ਨਹੀਂ ਹਉ ਤੇ ਬੇੜੇ ਮਹਿਕੇ ਹੁਲਣਾ ਤੇ ਜੋਵਨ ਟੇਕੇ तितਲੀਆਂ ਤੇ ਭੂਰੇ ਮਹਿਕੇ ਬਦਲਿਆ ਜੱਗ ਸਾਰਾ ਸੀ ਦੁਖੀਆਂ ਮਜਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ ਦੁਖੀਆਂ ਦਾ ਦਰਦ ਹੀ ਆ ਗਿਆ ਹੋਪੀ ਖੁਮਸ਼ਾ ਸਰਦਾ ਲੈ ਕੇ ਚਰਨਾਂ ਦੇ ਉੱਤੇ ਟੇਕੇ ਉਰਗਿਆ ਸੀ ਇਹ ਗੱਲ ਕਹਿ ਕੇ ਜਬਰ ਨੂ ਰਾਣੇਗਾ Hindu ਤੇ Musalman ਨੂੰ ਇੱਕੋ ਜਿਹਾ ਜਾਣੇਗਾ ਸਾਜੇਗਾ ਪੰਥ ਨਿਹਾਰਾ ਹੌਦੀ ਬੜ ਤੀਰ ਚਲਾਉਂਦੇ ਬਾਲਾਂ ਨੂੰ ਜੰਗ ਸਿਖਾਉਂਦੇ ਜੰਗਲ ਦੇ ਸੁਲਲੇ ਗਾਉਂਦੇ ਖੰਡਾ ਖੜਕਾਉਣਾ ਹੈ ਸਿੱਖੀ ਦਾ ਝੰਡਾ ਸਾਰੇ ਜਗ ਤੇ ਚਲਾਉਣਾ ਹੈ ਪਾਪਾ ਦਾ ਨਾਸ਼ ਕਰਾਂਗੇ ਸਾਰ ਜੀ ਦਾ ਸਤਿ ਸ਼ਾਨ ਸਾਰਿੰਦ ਜੀ ਖਾਤੇ ਨੂੰ ਅਸ਼ੀਰਵਾਦ ਦੋ ਬਾਕੇ ਨੂੰ ਅਸ਼ੀਰਵਾਦ ਦੇ ਦੋ ਬਾਕੇ ਨੂੰ ਕਹਿੰਿਆ ਤੇ ਵੇੜੇ ਮੈਂ ਕੇ ਗੁੱਲਾ ਤੇ ਜੋ ਬਲਟੇ ਕੇ ਬਿੱਤਲੀਆਂ ਤੇ ਭੂਰੇ ਮਹਿਕੇ ਬਦਲਿਆ ਜੱਗ ਸਾਰਾ ਸੀ ਦੁਖੀਆਂ ਮਜਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ ਦੁਖੀਆਂ ਦਾ ਦਰਦ ਹੀ ਆ ਗਿਆ ਹੋਪੀ ਖੁਮਸ਼ਾ ਸਰਦਾ ਲੈ ਕੇ ਚਰਨਾਂ ਦੇ ਉੱਤੇ ਟਹਿ ਕੇ ਤੁਰ ਗਿਆ ਸੀ ਇਹ ਗੱਲ ਕਹਿ ਕੇ ਜ਼ਬਰ ਨੂ ਰਾਣੇ ਗਾ Hindu ਤੇ Musalman ਨੂੰ ਇੱਕੋ ਜਿਹਾ ਜਾਣੇਗਾ ਸਾਜੇਗਾ ਪੰਥ ਨਿਹਾਰਾ ਉਦੀ ਬਲ ਤੀਰ ਚਲਾਉਂਦੇ ਬਾਲਾਂ ਨੂੰ ਜੰਗ ਸਿਖਾਉਂਦੇ ਜੰਗਲ ਦੇ ਸੁਲਲੇ ਗਾਉਂਦੇ ਖੰਡਾ ਖੜਕਾਉਣਾ ਹੈ ਸਿੱਖੀ ਦਾ ਝੰਡਾ ਸਾਰੇ ਜੱਗ ਤੇ ਚਲਾਉਣਾ ਹੈ ਪਾਪਾਂ ਦਾ ਨਾਸ਼ ਕਰਾਂਗੇ ਸੋਰਠਿ ਜੀ ਦਾ ਸਿਮਰਨ ਤੁਹਾਡੀ ਦੇ ਲਈ ਕਰਦੇ ਆਸ਼ੀਰਵਾਦ ਉਹ ਕਾਕੇ ਨੂੰ ਆਸ਼ੀਰਵਾਦ ਦੇ ਦੋ ਕਾਕੇ ਨੂੰ